ਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਵਧੀਆ ਹੋਣਗੇ। ਤੇ ਲਓ ਜੀ, ਇੱਕ ਆਪਾਂ ਹੁਣ ਨਵੀਂ ਵੀਡੀਓ ਲੈ ਕੇ ਆ ਗਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬੱਚੇ ਅਲੱਗ ਕਰਾਂਗੇ ਜਿਹੜੇ ਆਪਣੇ ਵੱਡੇ ਆ। ਤੇ ਪਹਿਲਾਂ ਤਾਂ ਆਪਾਂ ਲਾ ਲਈਏ ਪਰਦੇ, ਥੋੜਾ ਜਿਹਾ ਹਜੇ ਮੌਸਮ ਥੋੜਾ ਜਿਹਾ ਖਰਾਬ ਹੀ ਆ, ਠੀਕ ਹੈ। ਤੇ ਇੱਕ ਵਾਰੀ ਆਪਾਂ ਲਾ ਦਿੰਨੇ ਆ ਹਨਾ, ਫਿਰ ਤੁਹਾਨੂੰ ਪਤਾ ਫਿਰ ਵੀਡੀਓ ਫੇਰ ਹੀ ਬਣੂਗਾ, ਮੈਂ ਤਾਂ ਬਣਨੀ ਨਹੀਂ। ਤੇ ਆ ਪਰਦੇ ਪੁਰਦੇ ਲਾ ਲਈਏ, ਇੱਕ ਮਿੰਟ ਆ ਸਾਈਡ ਤੇ ਰੱਖ ਦਿੰਨੇ ਆ, ਲਾ ਲਾ ਸਾਰੇ ਤਿੰਨੇ ਲਾ ਲਾਂਗੇ, ਠੀਕ ਹੈ। ਅੰਦਰ ਨਿੱਘ ਨਿੱਘ ਪੂਰਾ ਹੁੰਦਾ ਵਾ, ਮਤਲਬ ਕਈ ਭਰਾ ਕਹਿ ਦਿੰਦੇ ਹਨਾ, ਮਤਲਬ ਨਾ ਲਾਓ ਹਨਾ ਯਾਰ, ਥੋੜਾ ਫਿਰ ਐਂ ਆ ਨਾ, ਮਤਲਬ ਕਬੂਤਰ ਬਿਮਾਰ ਹੋ ਜਾਣਗੇ, ਕਿਉਂਕਿ ਆਪਣੀਆਂ ਜਿਹੜੀਆਂ ਆਹ ਵਾਲੀਆਂ ਵਾ ਜਾਲੀਆਂ ਥੋੜੀਆਂ ਵੱਡੀਆਂ ਵਾ ਹਨਾ, ਤੇ ਇਹਦੇ ਕਰਕੇ ਆਪਣੇ ਕਬੂਤਰ ਬਿਮਾਰ ਵੀ ਹੋ ਸਕਦੇ ਆ। ਤੇ ਫਿਰ ਆਪਾਂ ਲਾ ਲੂ ਦੇਈਦੀਆਂ ਹਨਾ ਆਪੇ। ਇਦੋਂ ਬਾਅਦ ਤਾਂ ਯਾਰ ਖੁੱਲੇ ਹੀ ਰਹਿੰਦੇ, ਮਤਲਬ ਰਾਤ ਰਾਤ ਨੂੰ ਜਦੋਂ ਜਦੋਂ ਠੰਡ ਹੁੰਦੀ ਨਾ, ਬਸ ਉਵੇਂ ਹੁੰਦਾ ਵੀ। ਬਾਕੀ ਤਰੇਲ ਤਰੂਲ ਪਈ ਹੋਈ ਉੱਪਰ ਸਾਰਾ। ਬਾਕੀ ਤੁਹਾਨੂੰ ਇੱਥੇ ਸ਼ਾਇਦ, ਇੱਕ ਮਿੰਟ, ਨਹੀਂ ਇੱਥੇ ਨਹੀਂ, ਛਤਰੀਆਂ ਦੇ ਉੱਪਰ ਪੂਰੀ ਦਿਖੂਗੀ। ਚਲੋ ਉਹ ਤਾਂ ਹੁਣ ਕੀ ਦਿਖਾਉਣੀ ਆ, ਠੀਕ ਹੈ। ਤੇ ਬਾਕੀ ਆਪਾਂ ਹੁਣ ਤਿੰਨੇ ਉਹ ਲਾ ਲਏ ਆਪਣੇ ਅੱਗੋਂ ਕੱਪੜੇ, ਤੇ ਬਾਕੀ ਆਪਣੇ ਸਾਰੇ ਬੱਚੇ ਉੱਪਰ ਬੈਠੇ ਆ। ਪਹਿਲਾਂ ਗੁੱਦ ਲਾਈ ਸੀ ਹਨਾ ਮੁੰਡੇ ਨੇ, ਉਹ ਆਪਾਂ ਲਾਤੀ ਯਾਰ ਹਨਾ। ਤੇ ਬਾਕੀ ਐਂ ਬੈਠ ਕੇ ਹੁਣ ਲੈਣ ਸਾਰ ਸਾਰੇ ਬੈਠੇ ਪਏ ਆ ਵਧੀਆ। ਇੱਧਰੋਂ ਆ ਬੈਠੇ ਪਏ ਆ। ਬਾਕੀ ਹੇਠਲੇ ਡੰਡੇ ਥੋੜੇ ਜਿਹੇ ਉਹ ਆ, ਤੇ ਮੈਂ ਨਾ ਉੱਪਰ ਤਾਂ ਡੰਡੇ ਜ਼ਿਆਦੇ ਲਾਤੇ ਆ। ਮੈਂ ਕਿਹਾ ਨਾ ਆਵੇ ਆਏ ਦੀ ਨਾ ਆੜ ਲੱਗ ਜਾਂਦੀ ਆ, ਹਵਾ ਕ੍ਰੋਸ ਨਹੀਂ ਹੁੰਦੀ, ਉੱਪਰ ਸਹੀ ਬੈਠੇ ਪਏ ਸਾਰੇ ਹਨਾ। ਜਿਹੜੇ ਹੇਠਾਂ ਬੈਠੇ ਪਏ ਉਹ ਥੋੜੇ ਜਿਹੇ ਮਾੜੇ ਜਿਹੇ ਕੁੰਗੜ ਕੇ ਬੈਠੇ ਹੋਏ ਆ, ਬਾਕੀ ਤਾਂ ਸੈੱਟ ਹੀ ਆ ਪੂਰੇ, ਠੀਕ ਹੈ। ਤੇ ਬਾਕੀ ਹੁਣ ਆਪਾਂ ਇੱਧਰ ਜਿੰਨੇ ਕਬੂਤਰ ਇੱਧਰ ਜ਼ਿਆਦੇ ਹੋਣਗੇ, ਓਨੀ ਨਾਲੇ ਗਰਮੈਸ਼ ਜ਼ਿਆਦਾ ਰਹਿੰਦੀ ਆ ਤੇ ਕਬੂਤਰ ਘੱਟ ਬਿਮਾਰ ਹੁੰਦੇ ਆ ਹਨਾ, ਗਰਮ ਰਹਿੰਦਾ ਸਾਰਾ ਅੰਦਰ। ਤੇ ਹੁਣ ਦੇਖਦੇ ਆ ਕਿਹੜੇ ਕਿਹੜੇ ਕਬੂਤਰ ਕੱਢੀਏ ਹਨਾ, ਬੱਚੇ ਛੱਡਣੇ ਆਪਾਂ ਖੁੱਲੇ ਤੇ ਉਹ ਦੇਖ ਲਈਏ। ਪਹਿਲਾਂ ਗੇਟ ਜਾ ਲਾ ਦਾਂ ਤੇ ਪਹਿਲਾਂ ਚੱਲਦੇ ਆ ਅੰਦਰ ਆਪਣੇ ਸਾਈਡ, ਤੇ ਨਾਲੇ ਦੇਖ ਦੂਖ ਲੈਂਦੇ, ਜੇ ਕਿਸੇ ਨੇ ਬੱਚੇ ਬੁੱਚੇ ਕੱਢੇ ਉਹ ਵੀ ਦੇਖ ਲੈਂਦੇ ਆ ਹਨਾ। ਤੇ ਪਹਿਲਾਂ ਕਿੱਧਰੋਂ ਕਰੀਏ ਸ਼ੁਰੂਆਤ? ਬਾਕੀ ਇਹ ਤਾਂ ਵੱਡੇ ਹੀ ਬੈਠੇ ਆ ਕਬੂਤਰ ਆਪਣੇ ਸਾਰੇ, ਸਾਰੇ ਵੱਡੇ ਹੀ ਆ। ਆਹ ਕਿਵੇਂ ਢਿੱਲਾ ਜਿਹਾ ਬੈਠਾ, ਇੱਕ ਮਿੰਟ, ਇਹਦੀ ਲੱਤ ਅੱਛਾ ਠੀਕ ਹੈ। ਮੈਂ ਕਿਹਾ ਲੱਤ ਕਿੱਧਰ ਗਈ ਭੈਣ ਜੀ ਇਹਦੀ, ਥੱਕ ਗਿਆ ਚੱਲ ਇੱਕ ਲੱਤ ਤੇ ਵੀ। ਬਾਕੀ ਇਹਨਾਂ ਦੇ ਪੈਰ ਪੂਰ ਸਾਫ਼ ਕਰਨ ਵਾਲੇ ਆ ਸਾਰਿਆਂ ਦੇ ਹਨਾ। ਤੇ ਬਾਕੀ ਇੱਕ ਆਹ ਬੱਚਾ ਬੈਠਾ ਬਈ ਕਾਲਾ ਚੀਨਾ ਆਪਣਾ, ਤੇ ਇੱਕ ਹੋਰ ਸੀਗਾ ਉਹ ਬੈਠਾ ਉਹ ਲਾਲ ਚੀਨਾ ਜਾਂ ਡੱਬਾ ਆ, ਠੀਕ ਹੈ। ਇੱਧਰ ਤਾਂ ਦੋ ਹੀ ਆ, ਤੇ ਬਾਕੀ ਆ ਬੱਚੇ ਬੁੱਚੇ ਕੱਢੇ। ਲੈ ਭੈਣ ਬੱਚਾ ਛੱਡਿਆ ਪਿਆ ਖੁੱਲਾ। ਆਹ ਕਿਵੇਂ ਅੱਖ ਉੱਖ ਤਾਂ ਨਹੀਂ ਖਰਾਬ ਹੋਈ? ਅੱਖਾਂ ਜੀਆਂ ਕਿਵੇਂ ਚੱਕੀ ਬੈਠਾ ਵਾ। ਨਹੀਂ ਦੇਖਣ 'ਚ ਹੀ ਐਂ ਲੱਗਦਾ ਭੈਣ, ਮੈਂ ਕਿਤੇ ਅੱਖਾਂ ਹੀ ਖਰਾਬ ਆ ਗਈਆਂ। ਨਹੀਂ ਵੈਸੇ ਹੀ ਆ। ਮੈਂ ਕਿਹਾ ਭੈਣ ਜੋ ਇਹਨੂੰ ਕੀ ਹੋ ਗਿਆ ਹਨਾ। ਤੇ ਲਓ ਜੀ, ਇੱਕ ਬੱਚਾ ਕੱਢਿਆ, ਇਹ ਬੱਚਾ ਹੈਗਾ ਆਪਣੇ ਇੱਧਰ। ਯਾਰ ਸਮਝ ਜੀ ਨਹੀਂ ਲੱਗਦੀ ਪਈ ਇੱਧਰ ਕਿਹਦਾ ਵਾ, ਪਤਾ ਕੀ ਚੱਕਰ ਆ, ਇੱਧਰ ਇੱਕ ਤਾਂ ਆਹ ਵਾਲਾ ਕਾਲੀਆਂ ਅੱਖਾਂ ਦਾ, ਇੱਕ ਆਹ ਵਾਲਾ, ਇੱਕ ਆਹ ਵਾਲਾ, ਤਿੰਨੇ ਕਈ ਵਾਰੀ ਵਾਰੀ ਬੈਠ ਜਾਂਦੇ, ਪਤਾ ਨਹੀਂ ਸਮਝ ਨਹੀਂ ਲੱਗਦੀ ਕੀ ਚੱਕਰ ਆ। ਤੇ ਇੱਧਰੋਂ ਆਹ ਸਿਸਟਮ ਆ, ਇੱਧਰੋਂ ਮੌਜਾ ਆਪਣਾ ਆ, ਮੌਜਾ ਜਿਹੜਾ ਇਹ ਵੀ ਬੈਠ ਜਾਂਦਾ ਬੱਚਿਆਂ ਤੇ ਆਣ ਕੇ, ਠੀਕ ਆ। ਬੱਚੇ ਇਹਦੇ ਆ, ਆਹ ਵਾਲੇ ਦੇ, ਤੇ ਜਿਹੜੀ ਇਹਦੇ ਨਾਲ ਦੀ ਕਬੂਤਰੀ ਆ, ਉਹ ਕਬੂਤਰੀ ਆ ਬੈਠੀ, ਠੀਕ ਹੈ। ਸਮਝ ਨਹੀਂ ਲੱਗਦੀ ਪਈ ਕੀ ਚੱਕਰ ਬਣੀ ਜਾਂਦਾ ਹਨਾ। ਤੇ ਮੈਂ ਚੱਲ ਬੈਠਾ ਰਹਿਣ ਦੇ, ਆਪਾਂ ਕੀ ਲੈਣਾ ਹਨਾ। ਚੱਲ ਨਿੱਕੇ ਨਿੱਕੇ ਬੱਚੇ ਵਾਰੀ ਵਾਰੀ ਬੈਠ ਜਾਂਦੇ ਆ। ਤੇ ਆਹ ਕਬੂਤਰੀ ਨੇ ਵੀ ਆਂਡਾ ਲਾ ਲਿਆ, ਇਹਦਾ ਬੱਚਾ ਇੱਧਰ ਬੈਠਾ ਪਿਆ ਵਾ, ਠੀਕ ਹੈ। ਆ ਛੋਟਾ ਜਿਹਾ, ਇੱਕ ਮਿੰਟ, ਇੱਕ ਮਿੰਟ, ਨਾ ਮਾਰ, ਨਾ ਮਾਰ, ਦਿਖਾ ਦਾਂ ਮੈਂ। ਆਹ ਬੱਚਾ ਇਹਦਾ ਵਾ, ਠੀਕ ਹੈ। ਇਹ ਵੀ ਆਂਡਾ ਸੁੱਟ ਦਾਂਗੇ ਆਪਾਂ, ਉਹ ਆਂਡਾ ਵੀ ਸੁੱਟ ਦਾਂਗੇ। ਉਹ ਕਿਹਦਾ ਸੀਗਾ? ਕਬੂਤਰੀ ਆ ਮੇਰੇ ਹਿਸਾਬ ਨਾਲ ਹਨਾ। ਇਹਨੂੰ ਅਲੱਗ ਨਹੀਂ ਕੀਤਾ ਯਾਰ ਮੇਰੇ ਹਿਸਾਬ ਨਾਲ ਮੈਂ ਹਨਾ, ਇਹ ਭੁੱਲ ਹੀ ਗਿਆ ਮੈਂ। ਚੱਲ ਅਲੱਗ ਕਰਨੀ, ਆਂਡਾ ਸੁੱਟ ਦੂੰਗਾ, ਇਹਨੂੰ ਵੀ ਅਲੱਗ ਕਰ ਦੂੰਗਾ। ਬਾਕੀ ਇਹਨੇ ਦੇਖ ਲਈਏ ਬੱਚੇ ਬੁੱਚੇ ਕੱਢੇ ਆ ਤੇ ਨਹੀਂ ਕੱਢੇ ਪਏ ਯਾਰ, ਮੇਰੀ ਨਿਗਾਹ ਹੀ ਨਹੀਂ ਵੱਜਦੀ ਪਈ ਹਨਾ। ਮਤਲਬ ਮੈਂ ਯਾਰ ਘੱਟ ਹੀ ਵੇਹਨਾ, ਮੈਨੂੰ ਐ ਹੁੰਦਾ ਯਾਰ ਹਨਾ ਸਿਆਲ ਹੈਗਾ ਵਾ, ਸੁਬਾਹ ਸੁਬਾਹ ਹਵਾ ਵੀ ਲੱਗ ਸਕਦੀ ਆ। ਚਲੋ ਇੱਕ, ਦੋ, ਤਿੰਨ, ਦੋ ਬੱਚੇ ਇੱਧਰ ਆ, ਤਿੰਨ ਹੋ ਗਏ, ਚੱਲ ਛੇ ਬੱਚੇ ਆਪਣੇ ਪਹਿਲੇ ਖੁੱਡੇ ਦੇ ਵਿੱਚ, ਠੀਕ ਹੈ। ਤੇ ਜਿਹੜੇ ਦੋ ਬੱਚੇ ਆਪਾਂ ਛੱਡਣੇ ਆ, ਉਹ ਛੱਡ ਦਿੰਨੇ ਆ ਪਹਿਲਾਂ, ਠੀਕ ਹੈ। ਤੇ ਇਹਨਾਂ ਨੂੰ ਫੜਦੇ ਆ ਤੇ ਛੱਡਦੇ ਆ ਤੇ ਫਿਰ ਨਾਲੇ ਆਪਾਂ ਚੱਲਾਂਗੇ ਫਿਰ ਆਪਣੇ ਦੂਸਰੇ ਖੁੱਡੇ ਦੇ ਵਿੱਚ, ਠੀਕ ਹੈ। ਇਹਨਾਂ ਨੂੰ ਫੜ ਕੇ ਪਹਿਲਾਂ ਛੱਡ ਦਿੰਨੇ ਆ ਆਪਾਂ। ਇਹਨੂੰ ਚੱਕ ਲਿਆ ਤੇ ਇਹਨੂੰ ਲਾਉਣੇ ਕੱਛ ਦੇ ਨਾਲ। ਤੇ ਦੂਸਰਾ ਤਾਂ ਬਾਹਲਾ ਖਰਾਬ ਆ ਬਈ, ਇਹ ਤਾਂ ਬਹੁਤ ਖਰਾਬ ਆ। ਇਹ ਤਾਂ ਨਾ ਮਤਲਬ ਇਹ ਨਾ ਛਤਰੀ ਤੇ ਨਹੀਂ ਆਉਂਦਾ ਪਿਆ ਸੀਗਾ, ਤੇ ਮੈਂ ਕਬੂਤਰ ਅੱਧੇ ਛਤਰੀ ਤੇ ਬਿਠਾ ਤੇ, ਫਿਰ ਨਾ ਦੇਖੋ ਦੇਖੀ ਆਪੇ ਬਹਿ ਗਿਆ ਛਤਰੀ ਤੇ। ਬੜਾ ਗੰਦਾ ਇਹ ਬੱਚਾ। ਜਿਹੜਾ ਇੱਕ ਮੈਂ ਗੋਦੀ ਚੱਕਿਆ ਹੋਇਆ ਇੱਧਰਲੀ ਸਾਈਡ, ਤੁਹਾਨੂੰ ਮੈਂ ਦਿਖਾਉਣਾ, ਸ਼ਾਇਦ ਘੁੰਮ ਕੇ ਹੋ ਜੇ ਕੈਮਰਾ। ਇਹਨੂੰ ਛੱਡ ਦਈਏ ਇੱਕ ਮਿੰਟ, ਕਿੱਥੇ ਜੇ ਜਾਂਦਾ ਔਰ। ਤੇ ਲਓ ਜੀ, ਐ ਚੱਕਿਆ ਹੋਇਆ ਸੀ ਮੈਂ, ਦੇਖ ਲਓ। ਤੇ ਚਲੋ ਬਈ, ਚੱਲ ਚੱਲ, ਲਓ ਜਾ ਵੜੇ ਦੋਨੇ, ਹੋ ਗਏ ਆਪਦੀ ਜਗ੍ਹਾ, ਹੁਣ ਮਲਕਣਗੇ, ਠੀਕ ਹੈ। ਇੱਕੋ ਜਿਹਾ ਸੇਮ ਕਾਪੀ ਹੈ ਨਾ, ਆਹ ਲਾਲ ਚੀਨਾ, ਉਹ ਕਾਲਾ ਚੀਨਾ, ਦੇਖ ਲਓ ਸੇਮ ਕਾਪੀ ਹੈ, ਪਰ ਹੈ ਅਲੱਗ ਅਲੱਗ ਬਾਪ ਮਾਂ ਪਿਓ ਇਹਨਾਂ ਦਾ, ਹੈ ਸੇਮ ਕਾਪੀ। ਦੇਖ ਲਓ, ਉਹਦੀ ਧੌਣ ਲਾਲ ਆ, ਇਹਦੀ ਕਾਲੀ ਆ, ਦੇਖ ਲਓ ਮਤਲਬ ਉਲਟ ਜਿਹਾ ਹੋ ਗਿਆ। ਇਹਦੀ ਲਾਲ ਆ, ਉਹਦੀ ਕਾਲੀ ਆ। ਇਹਦੇ ਪੱਲੇ ਵੀ ਮਾੜੇ ਮਾੜੇ ਲਾਲ ਆ, ਉਹਦੇ ਤਾਂ ਕਾਲੀ ਆ, ਤੁਹਾਨੂੰ ਪਤਾ ਇਹਦੀ ਪੂਛ ਵੀ ਉਹ ਸੇਮ ਕਾਪੀ ਆ, ਮਤਲਬ ਇੱਕ ਹਿਸਾਬ ਦਾ। ਹੁਣ ਅੱਖਾਂ ਉਹ ਖੱਟੀਆਂ ਦੇ ਇਹ ਨਹੀਂ ਮੈਂ ਦੇਖੇ, ਸ਼ਾਇਦ ਇਹ ਵੀ ਖੱਟੀਆਂ ਦਾ ਹੀ ਆ ਯਾਰ। ਬਾਕੀ ਕੋਈ ਨਹੀਂ, ਥੋੜਾ ਜਿਹਾ ਨਾ ਸਾਫ਼ ਜਿਹੀ ਅੱਖ ਹੋ ਜਾਣ ਤੋਂ ਫਿਰ ਦਿਖਾ ਦਾਂਗੇ ਦੋਨੇ, ਹਨਾ। ਤੇ ਬਾਕੀ ਆਪਣੇ ਬੱਚੇ ਇੱਧਰ ਸਾਰੇ ਬੈਠੇ ਹੋਏ ਆ। ਤੇ ਬਾਕੀ ਹੁਣ ਆਪਾਂ ਚੱਲਦੇ ਆਂ ਦੂਜੇ ਖੁੱਡੇ ਦੇ ਵਿੱਚ, ਨਿਗਾਹ ਨੂਗਾ ਮਾਰ ਲਈਏ, ਕੋਈ ਇੱਕ ਅੱਧਾ ਬੱਚਾ ਵੱਡਾ ਹੋਇਆ ਹੋਣਾ, ਨਾਲੇ ਬੱਚੇ ਬੁੱਚੇ ਦੇਖ ਲਈਏ ਕਿਸੇ ਕੱਢੇ ਕੁੱਢੇ ਆ ਤੇ ਨਹੀਂ ਕੱਢੇ, ਹਨਾ, ਉਹ ਵੀ ਦੇਖਦੇ ਆਂ। ਚਲੋ ਜੀ, ਆਹ ਤਾਂ ਹੋ ਗਏ ਆਪਣੇ ਦੋ ਛੱਡ ਤੇ ਆ, ਤੇ ਹੋਰ ਦੇਖਦੇ ਆਂ ਕੋਈ। ਲਓ ਬਈ, ਹੁਣ ਆਪਾਂ ਆ ਗਏ ਆਂ ਆਪਣੇ ਦੂਸਰੇ ਖੁੱਡੇ ਦੇ ਵਿੱਚ, ਤੇ ਇੱਧਰ ਦੇਖੀਏ ਕਿਹੜੇ ਕਿਹੜੇ ਬੱਚੇ ਆ। ਤੇ ਇੱਕ ਮਿੰਟ ਰੁਕ ਜਾਓ। ਲਓ ਜੀ, ਹੁਣ ਆ ਗਏ ਆਪਾਂ ਫਿਰ ਇੱਕ ਵਾਰੀ ਐਂਟਰ ਜੇ ਹੋ ਗਏ ਸੀਗੇ। ਤੇ ਇੱਧਰ ਆਪਣੀ ਕੀ ਨਾਂ ਸੀ, ਇਹ ਲਾਡੀ ਵਾਲੀ ਕਬੂਤਰੀ ਨੇ ਵੀ ਆਂਡੇ ਲਾਏ ਹੋਏ ਆ, ਜਿਹੜੇ ਕਾਲੇ ਚੀਨੇ ਆਪਾਂ ਲੈ ਕੇ ਆਏ ਸੀ ਉਹਨਾਂ ਤੋਂ, ਠੀਕ ਹੈ। ਇੱਕ ਉਹ, ਤੇ ਇਹ ਆਪਣੀ ਜੰਟੇ ਵਾਲੀ ਕਬੂਤਰੀ ਆ, ਇਹਦੇ ਨਾਲ ਦਾ ਕਬੂਤਰ ਆਪਣੇ ਕੋਲੇ ਬੈਠਾ ਆ।
ਸ਼ੇਰ ਆ ਬੈਠਾ ਆ, ਆਹ ਵਾਲਾ, ਠੀਕ ਹੈ। ਇਹ ਹੈਗਾ ਇਹਦੇ ਨਾਲ ਦਾ। ਤੇ ਇਹਦੇ ਜਿਹੜੇ ਐਤਕੀ ਬੱਚੇ ਸੀਗੇ, ਇੱਕ ਇਹਦਾ ਬੱਚਾ ਕਿੱਧਰ ਗਿਆ ਸ਼ੇਰ ਆਪਣਾ? ਆ ਬੈਠਾ ਪਿਆ, ਆ ਰੱਤਾ ਜਿਹਾ ਪਿੱਛੇ ਬੈਠਾ ਪਿਆ। ਸਾਈਡ ਤੇ ਹੋਇਓ, ਸਾਈਡ ਤੇ ਹੋਇਓ ਮਾੜਾ ਜਿਹਾ, ਬਸ ਬਸ। ਆਹ ਵਾਲਾ, ਠੀਕ ਹੈ। ਤੇ ਜਿਹੜਾ ਦੂਸਰਾ ਸੀ ਉਹ ਕਿੱਧਰ ਗਿਆ ਯਾਰ? ਇੱਕ ਹੋਰ ਸੀਗਾ, ਉਹ ਪਤਾ ਨਹੀਂ ਕਿੱਧਰ ਜਾ ਵੜਿਆ। ਉਹ ਸ਼ਾਇਦ ਉਧਰ ਆਪਣੇ, ਉਹ ਵੀ ਨਿਗਾਹ ਜਿਹੀ ਮਾਰਨੀ ਪੈਣੀ ਹੈ ਕਿਹੜਾ, ਠੀਕ ਹੈ। ਤੇ ਪਹਿਲਾਂ ਇਹਦੇ ਬੱਚੇ ਵੀ ਦੋ, ਇਹਦੇ ਬੱਚੇ ਹੋਰ ਆ, ਠੀਕ ਹੈ। ਚੱਲ ਹੁਣ ਤਾਂ ਕੀ ਚੱਕਣੇ, ਜਦੋਂ ਧੁੱਪ ਹੋਈ ਨਾ ਉਦੋਂ ਵੇਖਾਂਗੇ। ਤੇ ਬਾਕੀ ਆਪਣੇ ਹੁਣ ਇੱਧਰ ਦੇਖ ਲਈਏ ਬੱਚੇ ਕਿੰਨੇ ਹਨਾ, ਪਹਿਲਾਂ ਆਹ ਵੀ ਦੇਖ ਹੀ ਲਵਾਂ। ਓਏ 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 ਭੈਣ ਜੋ ਬੱਚੇ, ਜੇ ਬੱਚੇ ਹੋਏ ਉਹ ਨੁਕਸਾਨ ਕਰਾਊਗੀ ਹਨਾ ਇਹ ਵੀ। ਬਾਕੀ ਇੱਕ ਮਿੰਟ, ਲਓ ਫਿਰ ਦੋ ਇੱਧਰ ਆ, ਠੀਕ ਹੈ। ਇਹ ਵੀ ਆਪਣੀ ਘਰ ਦੀ ਪੱਠੀ ਹੈ, ਕਬੂਤਰ ਆਪਣਾ ਲਾਡੀ ਵਾਲਾ ਲੱਗਾ ਆ, ਠੀਕ ਹੈ। ਤੇ ਇੱਕ ਮਿੰਟ, ਕਿੱਧਰ ਗਏ, ਕਿੱਧਰ ਗਏ ਹੋਰ? ਨਹੀਂ, ਆਂਡੇ ਲਾਏ ਹੋਏ ਆ ਹੋਰ ਕਬੂਤਰੀ ਨੇ ਤਾਂ। ਹੁਣ ਆਪਣੇ ਜਿਹੜੇ ਬੱਚੇ ਆ ਉਹ ਗਿਣ ਲੈਂਦੇ ਆ। ਦੋ ਇੱਧਰ ਬੱਚੇ ਹੋਏ ਪਏ ਆ, ਦੋ ਹੀ ਇੱਧਰ ਹੋਏ ਪਏ ਆ ਤੇ ਦੋ ਆ ਰਹੇ, ਛੇ, ਮਤਲਬ ਇਹ ਤਾਂ ਵੱਡੇ ਆ, ਚੱਲ ਛੇ ਹੋ ਗਏ। ਛੇ ਇੱਧਰ ਆਂਡਾ ਲਾ ਲਿਆ ਕਬੂਤਰੀ ਨੇ। ਇਹਦੇ ਜਿਹੜੇ ਬੱਚੇ ਆ ਰਹੇ, ਇਹ ਵੀ ਆਪਾਂ ਆਂਡਾ ਸੁੱਟ ਦਾਂਗੇ, ਤੋਂ ਬਾਅਦ ਅਲੱਗ ਹੀ ਕਰਨੇ ਆ ਮੈਂ, ਠੀਕ ਹੈ। ਤੇ ਇੱਕ ਮਿੰਟ, ਇੱਕ ਬੱਚਾ ਇੱਧਰ ਰਿਹਾ। 6, 7 ਤੇ 8। ਇਹ ਡੱਬਾ ਬੱਚਾ ਕੱਢਿਆ ਆਪਣੇ, ਇਹ ਡੱਬਾ ਬੱਚਾ ਹੀ। ਓਏ ਕਿੱਧਰ ਕਿੱਧਰ ਚੱਲਿਆ, ਕਿੱਧਰ ਚੱਲਿਆ? ਲੈ ਭੱਜਦਾ ਵੇਖ ਭੈਣ ਚੋ। ਇਹ ਹੈਗਾ ਆਪਣੇ ਆ ਡੱਬੇ ਦਾ, ਠੀਕ ਹੈ। ਤੇ ਜਿਹੜੇ ਇਹਦੇ ਨਾਲ ਕਬੂਤਰੀ ਲੱਗੀ ਤੁਹਾਨੂੰ ਪਤਾ ਹੀ ਹੈ ਫਿਰ, ਐਤਕੀ ਆਹ ਲਾਈ ਆਪਾਂ। ਤੇ ਐਤਕੀ ਆਂਡੇ ਨੇ ਫੇਰ ਲਾ ਲਏ ਸੀ, ਆਪਾਂ ਆਂਡੇ ਸੁੱਟ ਤੇ ਇਹਦੇ। ਹੁਣ ਇਹਦਾ ਆਂਡਾ ਵੀ ਆਪਾਂ ਸੁੱਟ ਦਾਂਗੇ ਤੇ ਇਹਦਾ ਆਂਡਾ ਵੀ ਸੁੱਟ ਦਾਂਗੇ ਆਹ ਵਾਲੀ ਦਾ, ਠੀਕ ਹੈ। ਜਦੋਂ ਦੋ ਹੋ ਗਏ ਉਦੋਂ ਆਪਾਂ ਸੁੱਟ ਦਾਂਗੇ, ਹਜੇ ਤਾਂ ਇੱਕ ਇੱਕ ਹੀ ਆ ਦੋਨਾਂ ਥੱਲੇ, ਕਿਉਂਕਿ ਐ ਨਾ ਫਿਰ ਬੱਚੇ ਯਾਰ ਧਿਆਨ ਘੱਟ ਜਾਂਦਾ ਬੱਚਿਆਂ ਵਾਲੀ ਸਾਈਡ। ਤੇ ਹੁਣ ਜਿਹੜੇ ਆਪਾਂ ਛੱਡਣੇ ਕਬੂਤਰ ਉਹ ਦੇਖ ਲਈਏ ਕਿਹੜੇ ਕਿਹੜੇ ਛੱਡਣੇ ਆ। ਕਿੱਧਰ ਗਿਆ ਸ਼ੇਰ? ਤੂੰ ਹੈਗਾ ਵਾਹਵਾ, ਹੈ ਤਾਂ ਯਾਰ ਵਾਹਵਾ। ਹੁਣ ਐ ਨਹੀਂ ਪਤਾ ਆਪ ਖਾਂਦਾ ਤੇ ਕੀ ਸਿਸਟਮ ਆ ਇਹਦਾ ਯਾਰ। ਛੱਡ ਹੀ ਦਈਏ ਫਿਰ, ਦੇਖੀ ਜਾਊਗੀ। ਇੱਕ ਤੇ ਇੱਕ ਆ ਰਿਹਾ, ਦੋ, ਤਿੰਨ, ਚਾਰ ਹੀ ਇੱਧਰ ਆ, ਠੀਕ ਆ। ਪੰਜਵਾਂ ਆ ਰਿਹਾ, ਇਹਨੂੰ ਨਹੀਂ ਆਪਾਂ ਛੱਡਣਾ, ਠੀਕ ਆ। ਬਸ ਇੰਨੇ ਹੀ ਬਹੁਤ ਆ ਯਾਰ, ਚਾਰ ਹੀ ਛੱਡਾਂਗੇ। ਤੇ ਇੱਕ ਇੱਕ ਕਰਕੇ ਲਿਜਾਨਾ, ਨਹੀਂ ਤੇ ਇੱਕ ਗੋਦੀ ਚੱਕਣਾ ਪੈਣਾ ਅੱਗੇ ਵਾਂਗੂ ਫੇਰ ਹਨਾ, ਕਿਤੇ ਨਿਕਲ ਹੀ ਨਾ ਜਾਵੇ। ਚਲੋ ਹੌਲੀ ਹੌਲੀ ਛੱਡਦੇ ਆਂ ਜਾ ਕੇ। ਇੱਕ ਆ ਰਿਹਾ, ਦਿਖਾ ਕੇ ਛੱਡ ਦਾਂਗੇ ਹਨਾ। ਇੱਕ ਮਿੰਟ, ਇੱਕ ਮਿੰਟ। ਚਲੋ ਚਲੋ ਬਈ, ਉਹ ਦੋਨੇ ਤਾਂ ਹੇਠਾਂ ਹੀ ਬੈਠੇ ਪਏ ਉਹ ਵੀ। ਚਲੋ ਬਈ, ਤੂੰ ਵੀ ਚੱਲ।
ਤੇ ਹੁਣ ਤੂੰ ਵੀ ਚੱਲ, ਇੱਕ ਆ ਰਿਹਾ। ਲਓ ਜੀ, ਇਹ ਤਾਂ ਮਲਕੂ ਆਪਦੀ ਸੀਟ ਪਹਿਲਾਂ ਹੀ ਜਾ ਕੇ, ਇਹਨੂੰ ਹਜੇ ਮਾਰ ਵੀ ਪੈਣੀ ਕਬੂਤਰੀਆਂ ਤੋਂ ਹਜੇ ਜਾਂ ਕਬੂਤਰਾਂ ਤੋਂ। ਵੇਖੀ ਚੱਲੀਏ, ਇਹ ਆ ਦੇਖਿਆ, ਹੋ ਗਈ ਇਹਦੀ ਤਾਂ ਸਟਾਰਟਿੰਗ, ਹੌਲੀ ਹੌਲੀ ਆਪਦੀ ਜਗ੍ਹਾ ਬਣਾਉਣਗੇ, ਹਨਾ। ਤੇ ਮੈਂ ਦੂਸਰੇ ਕੱਢ ਲਿਆਵਾਂ, ਦੋ ਰਹਿ ਗਏ ਆਪਣੇ, ਉਹ ਵੀ ਲਿਆਉਣੇ ਆ। ਤੇ ਲਓ ਜੀ, ਇੱਕ ਆਹ ਕੱਢ ਲਿਆ ਆਪਾਂ ਦੋ, ਇੱਕ ਫੇਰ ਅੱਗੇ ਨੂੰ ਆਪਾਂ ਕੁੱਛੜ ਚੱਕਿਆ ਹੋਇਆ। ਇੱਕ ਮਿੰਟ, ਇਹਨੂੰ ਗੇਟ ਖੋਲ੍ਹ ਲਿਆ, ਹੁਣ ਇਹਨੂੰ ਸੈੱਟ ਜਿਹਾ ਕਰ ਲਾਂ ਮੈਂ। ਤੇ ਲਓ, ਆਹ ਬੱਚਾ ਐਤਕੀ, ਠੀਕ ਹੈ। ਇਹ ਹੈਗਾ ਆਪਣੇ ਆਹ ਕਾਲੀਆਂ ਅੱਖਾਂ ਦਾ ਜੋੜਾ ਵਾ, ਉਹਦਾ ਵਾ, ਠੀਕ ਹੈ ਬੱਚਾ। ਤੇ ਪਿਛਲੀ ਵਾਰ ਜਿਹਦਾ ਬੱਚਾ ਮੋਜਾ ਕੱਢਿਆ ਸੀਗਾ, ਬਰੜਾ ਬੱਚਾ ਨਿਕਲ ਆਇਆ। ਤੇ ਐਤਕੀ ਵੀ ਮਤਲਬ ਮੋਜਾ ਜਿਹਾ ਹੈਗੀ ਆ, ਮਾੜੀ ਮੋਟੀ ਭਾਫ ਮਾਰਦੀ ਆ, ਮਾੜੇ ਮੋਟੇ ਆ। ਤੇ ਬਾਕੀ ਇੱਕ ਆ ਬੱਚਾ, ਲਓ ਜੀ, ਇਹ ਹੈਗਾ ਆਪਣੇ ਜੰਟੇ ਵਾਲੀ ਕਬੂਤਰੀ ਆ, ਕਬੂਤਰ ਹੈਗਾ ਧੰਨੇ ਵਾਲਿਆਂ ਚੋਂ। ਚਲੋ ਬਈ, ਤੁਸੀਂ ਵੀ ਆਪਦੀ ਜਗ੍ਹਾ ਮਲੱਕੋ ਜਾ ਕੇ। ਇਹ ਤਾਂ ਢੇਰੀ ਹੋ ਗਿਆ ਹੁਣ ਕਬੂਤਰੀ ਤੇ ਹੁਣ ਆਪਦੀਆਂ ਆਪਦੀਆਂ ਜਗ੍ਹਾ ਆਪੇ ਮਲੱਕ ਮਲੁੱਕ ਲੈਣਗੇ, ਹਨਾ। ਤੇ ਹੁਣ ਆਪਾਂ ਕਿੰਨੇ ਛੱਡ ਤੇ ਬੱਚੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਛੱਡੇ ਆ, ਹਨਾ। ਹਾਂ, ਛੇ, ਦੋ ਪਹਿਲੇ ਖੁੱਡੇ ਵਾਲੇ, ਚਾਰ ਆਪਣੇ ਅੰਦਰਲੇ ਖੁੱਡੇ ਵਾਲੇ, ਛੇ ਹੀ ਹੋ ਗਏ। ਮੈਂ ਕਿਹਾ ਜ਼ਿਆਦੇ ਲੱਗਦੇ ਆ। ਚੱਲ, ਬਾਕੀ ਤਾਂ ਆਪਣੇ ਪਹਿਲੇ ਵਾਲੇ, ਫਿਰ ਵੀ ਇੱਕ ਵਾਰੀ ਆਪਾਂ ਅੰਦਰ ਜਾ ਕੇ ਨਿਗਾਹ ਮਰਵਾ ਦਿੰਨੇ ਤੁਹਾਡੀ ਸਾਰੇ ਆਪਣੇ ਟੋਟਲ ਬੱਚਿਆਂ ਦੀ, ਠੀਕ ਹੈ ਵੀਰ। ਬਾਕੀ ਆਪਣੀਆਂ ਵੱਡੀਆਂ ਕਬੂਤਰੀਆਂ ਆਪਣੀਆਂ ਹੈਗੀਆਂ ਵਾ। ਬਾਕੀ ਦੇਖ ਲਓ ਸਾਰੇ ਵੀਰ ਭਰਾ ਜਿੰਨੇ ਵੀ ਹੈਗੇ ਆ, ਹਨਾ। ਉਹ ਬੱਚਾ ਆਪਾਂ ਫੜਿਆ ਸੀ, ਉਹ ਵਾਲਾ ਛਤਰੀਆਂ ਛੁਤਰੀਆਂ ਤੇ ਬੰਨ੍ਹਿਆ ਇੱਕ ਦੋ ਵਾਰੀ। ਤੇ ਬਾਕੀ ਜਦੋਂ ਆਪਾਂ ਫੜਿਆ ਸੀ ਨਾ, ਛਤਰੀ ਤੇ ਬੈਠਾ ਹੀ ਪਿਆ ਸੀ, ਮਤਲਬ ਲੱਗਿਆ ਹੋਇਆ ਸੀਗਾ। ਤੇ ਕਿਸੇ ਦਿਨ ਵੇਖਾਂਗੇ, ਉਡਾਵਾਂਗੇ। ਬਾਕੀ ਯਾਰ ਮੇਰੇ ਹਿਸਾਬ ਨਾਲ ਨਾ ਇੱਕ ਦੋ ਕਬੂਤਰ ਲੱਗਦੇ ਮੈਨੂੰ ਵਿੱਚ। ਇੱਕ ਤਾਂ ਉਹ ਸ਼ੈਲਰ ਵਾਲਾ ਕਬੂਤਰ ਲੱਗਦਾ ਪਿਆ ਮੈਨੂੰ, ਤੇ ਇੱਕ ਜਿਹਦੀ ਆ ਚੁੰਝ ਵਿੰਗੀ ਆ, ਆਹ ਵਾਲੇ ਦੀ, ਇੱਕ ਆਹ ਲੱਗਦਾ ਪਿਆ, ਇੱਕ ਹੋਰ ਆ ਕਾਲੀ ਅੱਖ ਦਾ, ਸ਼ਾਇਦ ਆਹ ਬੈਠਾ ਹੋਊਗਾ, ਇੱਕ ਮਿੰਟ। ਨਹੀਂ, ਇਹ ਤਾਂ ਉਹ ਆਪਣੀ ਕਬੂਤਰੀ ਆ ਕਾਲੀਆਂ ਅੱਖਾਂ ਦਾ, ਉਹ ਹੈਗਾ ਆਪਣੇ ਮਣੀ ਭਰਾ ਦਾ ਕਬੂਤਰ ਸ਼ਾਇਦ, ਬੱਚੇ ਸੀ ਨਾ ਉਦੋਂ, ਠੀਕ ਹੈ। ਤੇ ਉਹਨਾਂ ਚੋਂ ਬਸ ਤਿੰਨ ਕਬੂਤਰ ਲੱਗਦੇ ਪਏ ਆ ਬਸ, ਹੋਰ ਕੋਈ ਚੱਕਰ ਨਹੀਂ ਆਪਾਂ ਨੂੰ। ਤੇ ਬਾਕੀ ਆਪਣੇ ਸਾਰੇ ਬੱਚੇ ਆ, ਤੇ ਇਹਨਾਂ ਨੂੰ ਵੇਖਾਂਗੇ, ਅੱਧਿਆਂ ਨੂੰ ਤਾਂ ਝਾੜ ਪੈ ਗਿਆ। ਹੁਣ ਵੇਖਾਂਗੇ ਕਿਸੇ ਦਿਨ ਘਰੇ ਰਹੇ, ਜਿਹੜੇ ਜਿਹੜਿਆਂ ਨੂੰ ਝਾੜ ਪਿਆ ਉਹ ਰਹਿਣ ਦਾ, ਉਹਨਾਂ ਨੂੰ ਧੁੱਪ ਲਵਾਵਾਂਗੇ ਤੇ ਬਾਕੀਆਂ ਨੂੰ ਆਪਾਂ ਉਡਾ ਉਡੂ ਕੇ ਦੇਖਾਂਗੇ, ਹਨਾ। ਤੇ ਬਾਕੀ ਆ ਸਾਰਾ ਹੁਣ ਦਿਖਾਤੇ ਤੁਹਾਨੂੰ ਜਿੰਨੇ ਬੱਚੇ ਆਪਣੇ ਹੈਗੇ ਆ। ਹੁਣ ਜਿੰਨੇ ਆਪਣੇ ਜਿੰਨੇ ਵੱਡੇ ਬੱਚੇ ਆਪਾਂ ਸਾਰਿਆਂ ਨੂੰ ਅਲੱਗ ਕਰਤਾ ਇੱਕ ਵਾਰੀ, ਹਨਾ, ਆਪਦੇ ਵੱਲੋਂ ਤਾਂ ਪੂਰਾ ਹੋ ਗਿਆ। ਬਾਕੀ ਛੋਟੇ ਮੋਟੇ ਰਹਿ ਗਏ ਆ, ਉਹ ਜਦੋਂ ਥੋੜੇ ਜਿਹੇ ਹੋ ਗਏ ਆਪਦੇ ਹਿਸਾਬ ਨਾਲ ਵੱਡੇ ਜਿਹੇ, ਉਹਨਾਂ ਨੂੰ ਵੀ ਆਪਾਂ ਇੱਧਰ ਕਰ ਦਾਂਗੇ, ਹਨਾ। ਤੇ ਬਾਕੀ ਧੁੱਪਾਂ ਧੁੱਪਾਂ ਥੋੜ੍ਹੀਆਂ ਹੁਣ ਘੱਟ ਹੀ ਨਿਕਲਦੀਆਂ ਪਈਆਂ, ਇੱਕ ਦੋ ਦਿਨ ਹੋ ਗਏ ਆ। ਬਾਕੀ ਜਦੋਂ ਨਿਕਲਦੀ ਆ, ਕਈ ਵਾਰ ਹਵਾ ਵਗਣ ਲੱਗ ਜਾਂਦੀ, ਕਸੀ ਕੁਛ ਹੋ ਜਾਂਦਾ, ਹਨਾ। ਤੇ ਆਪਾਂ ਫਿਰ ਬਾਹਰ ਹੀ ਨਹੀਂ ਕੱਢਦੇ। ਇੱਕ ਤਾਂ ਮੈਂ ਹੁਣ ਜਾਨਾ ਆਪਣਾ, ਤੁਹਾਨੂੰ ਪਤਾ ਕੰਮ ਤੇ ਹੀ ਜਾਈਦਾ, ਹਨਾ। ਤੇ ਹੁਣ ਬਸ ਦੋ ਕੁ ਦਿਨ ਹੀ ਆ, ਇਹ ਤੋਂ ਬਾਅਦ ਫਿਰ ਆਪਾਂ ਸ਼ਾਮ ਨੂੰ ਲਾਈਵ ਆਇਆ ਕਰਾਂਗੇ, ਠੀਕ ਹੈ। ਸਾਰੇ ਵੀਰ ਭਰਾ ਪਹੁੰਚ ਜਿਆ ਕਰੋ ਲਾਈਵ ਦੇ ਵਿੱਚ।
ਤੇ ਬਾਕੀ ਆਪਾਂ ਮਿਲਦੇ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ, ਹਨਾ। ਐਵੇਂ ਜ਼ਿਆਦਾ ਵੱਡੀ ਵੀਡੀਓ ਰਹਿਣ ਦੀ ਕਰਨ ਵਾਸਤੇ, ਕਿਉਂਕਿ ਯਾਰ ਟਾਈਮ ਦਾ ਬਹੁਤ ਖਰਾਬ ਹੋ ਜਾਂਦਾ ਹਨਾ, ਕਈ ਵਾਰ ਟਾਈਮ ਉਸੇ ਹਿਸਾਬ ਨਾਲ ਹੁੰਦਾ ਹਨਾ। ਤੇ ਫਿਰ ਲਓ ਜੀ, ਤੇ ਆਪਾਂ ਕਰਦੇ ਫਿਰ ਵੀਡੀਓ the and. ਸਾਰੇ ਵੀਰ ਭਰਾਵਾਂ ਨੂੰ ਧੰਨਵਾਦ ਹਨਾ, ਜਿਹੜੇ ਵੀਰ ਭਰਾ ਐਂਡ ਤੇ ਵੀਡੀਓ ਵੇਖਦੇ ਆਪਣੀ, ਤੇ ਸਾਰਿਆਂ ਨੂੰ ਲਵ you ਬਾਈ ਜੀ। ਓਕੇ ਬਾਈ, ਟਾਟਾ ਬਾਈ ਜੀ।